ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। 24 ਸਾਲਾ ਪੰਜਾਬੀ ਨੌਜਵਾਨ ਜਤਿੰਦਰ ਸਿੰਘ ਦੀ ਹੋਈ ਗ੍ਰਿਫਤਾਰੀ। BC ਸਰੀ ਦੇ ਵਿੱਚ ਔਰਤ ਦੇ ਨਾਲ ਅਸ਼ਲੀਲ ਹਰਕਤ ਕਰਨ ਦੇ ਲੱਗੇ ਦੋਸ਼। ਸੰਯੁਕਤ ਰਾਸ਼ਟਰ ਨੇ ਕੈਨੇਡਾ ਦੇ ਫੋਰਨ ਵਰਕਰ ਪ੍ਰੋਗਰਾਮ ਤੇ ਰਿਪੋਰਟ ਕੀਤੀ ਜਾਰੀ। ਪੰਜਾਬੀ ਰੋਜ਼ਗਾਰ ਦਾਤਾਵਾਂ ਨੇ ਦੱਸਿਆ ਆਪਣਾ ਨਜ਼ਰੀਆ। ਕੈਨੇਡਾ 'ਚ ਹੋ ਰਹੀ ਰੇਲ ਹੜਤਾਲ ਬਾਰੇ ਬੋਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕਿਹਾ ਫੈਡਰਲ ਸਰਕਾਰ ਜਲਦ ਦੇਵੇਗੀ ਅਪਡੇਟ। ਫੈਡਰਲ ਸਰਕਾਰ ਨੇ ਰੇਲ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਭੇਜਿਆ। ਲੇਬਰ ਮੰਤਰੀ ਨੇ ਕਿਹਾ ਕੁਝ ਹੀ ਦਿਨਾਂ ਦੇ ਵਿੱਚ ਬਹਾਲ ਹੋਣਗੀਆਂ ਰੇਲ ਸੇਵਾਵਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਰੀ ਆਰਸੀਐਮਪੀ ਨੇ ਇੱਕ 24 ਸਾਲਾਂ ਪੰਜਾਬੀ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਵਿਖੇ ਇੱਕ ਔਰਤ ਦੇ ਨਾਲ ਕਥਿਤ ਤੌਰ ਤੇ ਅਸ਼ਲੀਲ ਹਰਕਤ ਕਰਕੇ ਫਰਾਰ ਹੋਇਆ ਸੀ ਇਹ ਪੰਜਾਬੀ ਨੌਜਵਾਨ, ਜਿਸ ਦੀ ਸ਼ਨਾਖਤ ਜਤਿੰਦਰ ਸਿੰਘ ਦੇ ਵਜੋਂ ਹੋਈ ਹੈ ਤੇ ਹੁਣ ਇਸ ਨੂੰ ਸ਼ਰਤਾਂ ਦੇ ਉੱਤੇ ਜ਼ਮਾਨਤ ਦੇ ਦਿੱਤੀ ਗਈ ਹੈ। ਇੱਕ 24 ਸਾਲਾ ਸਰੀ ਨਿਵਾਸੀ ਉੱਤੇ ਜੁਲਾਈ ਵਿੱਚ ਇੱਕ ਪਰੇਸ਼ਾਨ ਕਰਨ ਵਾਲੀ ਘਟਨਾ ਤੋਂ ਬਾਅਦ ਦੋਸ਼ ਲਗਾਇਆ ਗਿਆ ਹੈ, ਜਿੱਥੇ ਇੱਕ ਔਰਤ ਨਾਲ ਉਸਦੇ ਆਪਣੇ ਘਰ ਵਿੱਚ ਹਮਲਾ ਕੀਤਾ ਗਿਆ ਸੀ। ਸ਼ੱਕੀ ਜਤਿੰਦਰ ਸਿੰਘ ਨੂੰ ਸਰੀ ਆਰਸੀਐਮਪੀ ਨੇ 16 ਅਗਸਤ ਨੂੰ ਗ੍ਰਿਫਤਾਰ ਕੀਤਾ ਸੀ ਤੇ ਹੁਣ ਉਸ ਨੂੰ ਬ੍ਰੇਕ-ਇਨ ਅਤੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਘਟਨਾ 20 ਜੁਲਾਈ ਨੂੰ ਤੜਕੇ 3:15 ਦੇ ਕਰੀਬ ਵਾਪਰੀ, ਜਦੋਂ ਸਰੀ ਦੇ ਨਿਊਟਨ ਇਲਾਕੇ ਦੇ 91 ਐਵੇਨਿਊ ਦੇ 14100 ਬਲਾਕ ਵਿੱਚ ਇੱਕ ਔਰਤ ਨੂੰ ਇੱਕ ਅਜਨਬੀ ਵਿਅਕਤੀ ਵੱਲੋਂ ਝਪਟ ਮਾਰ ਕੇ ਅਚਾਨਕ ਜਗਾਇਆ ਗਿਆ। ਔਰਤ ਵੱਲੋਂ ਮਦਦ ਲਈ ਚੀਕਣ ਤੋਂ ਬਾਅਦ ਘੁਸਪੈਠੀਏ ਮੌਕੇ ਤੋਂ ਫਰਾਰ ਹੋ ਗਏ, ਜਿਸ ਨਾਲ ਪੀੜਤਾ ਨੂੰ ਕੋਈ ਨੁਕਸਾਨ ਨਹੀਂ ਹੋਇਆ। ਸਰੀ ਆਰਸੀਐਮਪੀ ਨੇ ਰਿਪੋਰਟ ਤੋਂ ਤੁਰੰਤ ਬਾਅਦ ਜਾਂਚ ਸ਼ੁਰੂ ਕੀਤੀ। ਲੋਕਾਂ ਲਈ ਦਿਲਚਸਪੀ ਰੱਖਣ ਵਾਲੇ ਵਿਅਕਤੀ ਦਾ ਇੱਕ ਵੀਡੀਓ ਜਾਰੀ ਕੀਤਾ ਗਿਆ ਸੀ, ਜਿਸ ਕਾਰਨ ਕੁਝ ਦਿਨਾਂ ਬਾਅਦ ਹੀ ਸ਼ੱਕੀ ਦੀ ਪਛਾਣ ਹੋ ਗਈ। 16 ਅਗਸਤ 2024 ਨੂੰ ਸਰੀ ਦੇ 24 ਸਾਲਾਂ ਜਤਿੰਦਰ ਸਿੰਘ ਦੇ ਉੱਤੇ ਕਈ ਤਰ੍ਹਾਂ ਦੇ ਅਪਰਾਧਾਂ ਦਾ ਦੋਸ਼ ਲਗਾਇਆ ਗਿਆ, ਜਿਸ ਦੇ ਵਿੱਚ ਬ੍ਰੇਕ ਇਨ, ਐਂਟਰ, ਜਿਨਸੀ ਹਮਲਾ ਸ਼ਾਮਿਲ ਸੀ। ਜਤਿੰਦਰ ਸਿੰਘ ਨੂੰ 16 ਅਗਸਤ 2024 ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਸ਼ਰਤਾਂ ਤੇ ਰਿਹਾ ਕੀਤਾ ਗਿਆ ਅਤੇ ਉਹਨਾਂ ਸ਼ਰਤਾਂ ਦੇ ਵਿੱਚ ਪੀੜਤ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਸੰਪਰਕ ਜਾਂ ਸੰਚਾਰ ਨਾ ਕਰਨਾ, ਪੀੜਤ ਜਿੱਥੇ ਰਹਿੰਦਾ ਹੈ, ਕੰਮ ਕਰਦਾ ਹੈ, ਸਕੂਲ ਜਾਂਦਾ ਹੈ ਜਾਂ ਪੂਜਾ ਕਰਦਾ ਹੈ ਜਾਂ ਹੁੰਦਾ ਹੈ, ਉੱਥੋਂ 50 ਮੀਟਰ ਦੇ ਅੰਦਰ ਨਾ ਜਾਣਾ ਤੇ ਨਾ ਦਾਖਲ ਹੋਣਾ, ਜਿੱਥੇ ਜੁਰਮ ਹੋਇਆ ਹੈ ਉਸ ਜਗ੍ਹਾ ਤੋਂ 50 ਮੀਟਰ ਦੇ ਅੰਦਰ ਤੱਕ ਦੂਰੀ ਬਣਾ ਕੇ ਰੱਖਣਾ ਤੇ ਨਾ ਹੀ ਉੱਥੇ ਜਾਣਾ ਅਤੇ ਕ੍ਰਿਮੀਨਲ ਕੋਡ ਦੁਆਰਾ ਪਰਿਭਾਸ਼ਿਤ ਕੀਤੇ ਅਨੁਸਾਰ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਹਥਿਆਰ ਨਾ ਰੱਖਣਾ ਜਾਂ ਫਿਰ ਕੋਈ ਚਾਕੂ ਵੀ ਨਾ ਰੱਖਣਾ ਵਰਗੀਆਂ ਸ਼ਰਤਾਂ ਸ਼ਾਮਿਲ ਨੇ। ਬੁੱਧਵਾਰ ਨੂੰ ਜਾਰੀ ਇੱਕ ਬਿਆਨ ਵਿੱਚ ਸਰੀ ਆਰਸੀਐਮਪੀ ਦੇ ਬੁਲਾਰੇ ਸਾਰਜੈਂਟ ਟੈਮੀ ਲੋਬ ਨੇ ਨੋਟ ਕੀਤਾ ਕਿ ਜਾਂਚਕਰਤਾ ਹਜੇ ਵੀ ਕੋਈ ਹੋਰ ਜਾਣਕਾਰੀ ਦੀ ਮੰਗ ਕਰ ਰਹੇ ਨੇ। ਸਾਰਜੈਂਟ ਦਾ ਕਹਿਣਾ ਸੀ ਕਿ ਅਸੀਂ ਜਤਿੰਦਰ ਸਿੰਘ ਦੀ ਫੋਟੋ ਜਾਰੀ ਕਰ ਰਹੇ ਹਾਂ।
ਕਿਉਂਕਿ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਭਾਈਚਾਰੇ ਵਿੱਚ ਹੋਰ ਲੋਕ ਹੋ ਸਕਦੇ ਨੇ ਜਿਨ੍ਹਾਂ ਕੋਲ ਵਾਧੂ ਜਾਣਕਾਰੀ ਹੈ ਤੇ ਜੋ ਜਾਂਚ ਲਈ ਅੱਗੇ ਆ ਕੇ ਪੁਲਿਸ ਦੀ ਸਹਾਇਤਾ ਕਰ ਸਕਦੇ ਨੇ। ਲੋਬ ਨੇ ਕਿਹਾ ਹੈ ਕਿ ਸੰਭਾਵੀ ਵੇਰਵਿਆਂ ਵਾਲੇ ਕਿਸੇ ਵੀ ਵਿਅਕਤੀ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਜਾਂਦੀ ਹੈ। ਸਿੰਘ ਨੂੰ ਉਦੋਂ ਤੋਂ ਸਖਤ ਸ਼ਰਤਾਂ ਅਧੀਨ ਰਿਹਾਅ ਕੀਤਾ ਗਿਆ, ਜਿਸ ਵਿੱਚ ਪੀੜਤ ਨਾਲ ਕੋਈ ਸੰਪਰਕ ਨਾ ਕਰਨਾ ਸ਼ਾਮਿਲ ਹੈ। ਇਸ ਤੋਂ ਇਲਾਵਾ ਉਸ ਕੋਲ ਕੋਈ ਹਥਿਆਰ ਰੱਖਣ ਦੀ ਵੀ ਮਨਾਹੀ ਕੀਤੀ ਗਈ ਹੈ। ਅਧਿਕਾਰੀ ਕਿਸੇ ਵੀ ਵਿਅਕਤੀ ਨੂੰ ਸਰੀ RCMP ਦੀ ਵਿਸ਼ੇਸ਼ ਪੀੜਤ ਯੂਨਿਟ ਦੇ ਨਾਲ 604-599-0502 ਤੇ ਸੰਪਰਕ ਕਰਨ ਲਈ ਕਹਿ ਰਹੇ ਨੇ। ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਦੇ ਫੋਰਨ ਵਰਕਰ ਪ੍ਰੋਗਰਾਮ ਦੇ ਉੱਤੇ ਸੰਯੁਕਤ ਰਾਸ਼ਟਰ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ, ਜਿਸ ਰਿਪੋਰਟ ਦੇ ਸਾਹਮਣੇ ਆਉਣ ਤੋਂ ਬਾਅਦ ਪੰਜਾਬੀ ਰੋਜ਼ਗਾਰ ਦਾਤਾਵਾਂ ਨੇ ਵੀ ਹੁਣ ਆਪਣਾ ਆਪਣਾ ਨਜ਼ਰੀਆ ਰੱਖਿਆ ਹੈ। ਦਰਅਸਲ ਕਿਉਂ ਕੈਨੇਡਾ ਦਾ ਫੋਰਨ ਵਰਕਰ ਪ੍ਰੋਗਰਾਮ ਬਦਨਾਮ ਹੋ ਰਿਹਾ ਹੈ, ਇਸ ਉੱਤੇ ਇੱਕ ਵਿਸ਼ੇਸ਼ ਰਿਪੋਰਟ ਤੇ ਨਜ਼ਰ ਮਾਰਦੇ ਹਾਂ। ਸੰਯੁਕਤ ਰਾਸ਼ਟਰ ਵੱਲੋਂ ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬਾਰੇ ਹਾਲ ਹੀ ਦੇ ਵਿੱਚ ਜਾਰੀ ਕੀਤੀ ਗਈ ਰਿਪੋਰਟ ਚਰਚਾ ਦਾ ਵਿਸ਼ਾ ਬਣ ਗਈ ਹੈ। ਇਸ ਰਿਪੋਰਟ ਮੁਤਾਬਿਕ ਇਹ ਪ੍ਰੋਗਰਾਮ ਆਧੁਨਿਕ ਗੁਲਾਮੀ ਦੇ ਪਨਪਨ ਦਾ ਟਿਕਾਣਾ ਹੈ। ਆਓ ਜਾਣਦੇ ਹਾਂ ਇਹ ਪ੍ਰੋਗਰਾਮ ਕੀ ਹੈ ਤੇ ਇਸ ਦੇ ਬਦਨਾਮ ਹੋਣ ਪਿੱਛੇ ਪੰਜਾਬੀ ਰੋਜ਼ਗਾਰ ਦਾਤਿਆਂ ਦਾ ਕੀ ਕਹਿਣਾ ਹੈ। Temporary foreign worker programme Canada ਵਿੱਚ ਕੋਈ ਵੀ ਬਿਜ਼ਨਸ ਚਲਾ ਰਹੇ ਵਿਅਕਤੀ ਨੂੰ ਦੇਸ਼ ਵਿੱਚ ਕੋਈ ਯੋਗ ਕਾਮਾ ਨਾ ਮਿਲਣ ਦੀ ਸੂਰਤ ਵਿੱਚ ਕੋਈ ਵਿਦੇਸ਼ੀ ਕਾਮਾ ਰੱਖਣ ਦੀ ਆਗਿਆ ਦਿੰਦਾ ਹੈ। ਇਸ ਲਈ ਬਿਜ਼ਨਸ ਮਾਲਕਾਂ ਨੂੰ LMIA ਦੀ ਲੋੜ ਪੈਂਦੀ ਹੈ। LMIA ਦਾ ਪੂਰਾ ਨਾਮ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੈ। ਬਿਜ਼ਨਸ ਮਾਲਕ ਇਹ ਗੱਲ ਸਿੱਧ ਕਰਦਾ ਹੈ ਕਿ ਉਕਤ ਕੰਮ ਲਈ ਦੇਸ਼ ਵਿੱਚੋਂ ਕੋਈ ਯੋਗ ਕਾਮਾ ਨਹੀਂ ਮਿਲਿਆ, ਜਿਸ ਤੋਂ ਬਾਅਦ ਉਸ ਨੂੰ LMIA ਮਿਲਦੀ ਹੈ, ਜਿਸ ਤਹਿਤ ਕੋਈ ਵੀ ਵਿਦੇਸ਼ੀ ਕਾਮਾ ਕੁਝ ਸਮੇਂ ਲਈ ਕੈਨੇਡਾ ਵਿੱਚ ਆ ਕੇ ਉਕਤ ਵਿਅਕਤੀ ਲਈ ਕੰਮ ਕਰ ਸਕਦਾ ਹੈ। ਇਸ ਤਰੀਕੇ ਨਾਲ temporary foreign worker programme Canada ਵਿੱਚ ਕਾਮਿਆਂ ਦੀ ਘਾਟ ਪੂਰਾ ਕਰਨ ਵਿੱਚ ਮਦਦ ਕਰਦਾ ਹੈ। ਇਮੀਗ੍ਰੇਸ਼ਨ ਮਾਹਿਰ ਮਨਪ੍ਰੀਤ ਜੋਸ਼ੀ ਮੁਤਾਬਿਕ LMIA ਮੋਟੇ ਤੌਰ ਤੇ ਦੋ ਤਰ੍ਹਾਂ ਦੇ ਕਾਮਿਆਂ ਨੂੰ ਮਿਲਦੀ ਹੈ। ਪਹਿਲੀ ਤਰ੍ਹਾਂ ਦੇ ਕਾਮੇ ਥੋੜ੍ਹੀ ਤਨਖਾਹ ਯਾਨੀ ਕਿ ਲੋ ਵੇਜ ਹੁੰਦੇ ਨੇ ਅਤੇ ਦੂਜੀ ਤਰ੍ਹਾਂ ਦੇ ਕਾਮੇ ਜੋ ਕਿ ਸਕਿਲਡ ਹੁੰਦੇ ਨੇ, ਵੱਧ ਤਨਖਾਹ ਯਾਨੀ ਕਿ ਹਾਈ ਵੇਜ ਤੇ ਰੱਖੇ ਜਾਂਦੇ ਨੇ। ਮੌਜੂਦਾ ਨਿਯਮਾਂ ਮੁਤਾਬਿਕ ਵੱਖ-ਵੱਖ ਤਰ੍ਹਾਂ ਦਾ ਬਿਜ਼ਨਸ ਕਰਨ ਵਾਲੇ ਵਿਅਕਤੀ ਕੁੱਲ ਕਾਮਿਆਂ ਵਿੱਚੋਂ 20% ਲੋ ਵੇਜ ਵਾਲੇ ਕਾਮੇ ਵਿਦੇਸ਼ਾਂ ਤੋਂ ਰੱਖ ਸਕਦੇ ਨੇ। ਕੈਨੇਡਾ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਦੀ ਦੁਰਵਰਤੋਂ ਰੋਕਣ ਲਈ ਐਲਾਨੇ ਨਵੇਂ ਉਪਾਅ ਰੁਜ਼ਗਾਰਦਾਤਾਵਾਂ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕੰਮ ਤੇ ਰੱਖਣ ਦਾ ਰੁਝਾਨ ਵਧਿਆ। ਲੰਘੇ ਕੁਝ ਵਰ੍ਹਿਆਂ ਦੌਰਾਨ ਵੱਡੀ ਗਿਣਤੀ ਵਿੱਚ ਟੈਂਪਰੇਰੀ ਫੋਰਨ ਵਰਕਰ ਰੱਖਣ ਦਾ ਰੁਝਾਨ ਵੀ ਵਧਿਆ ਹੈ। ਲੰਘੇ ਸਾਲ ਰੁਜ਼ਗਾਰਦਾਤਾਵਾਂ ਨੂੰ 2,39,646 ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕੰਮ ਤੇ ਰੱਖਣ ਦੀ ਆਗਿਆ ਮਿਲੀ। Employment and Social Development Canada ਵੱਲੋਂ ਪ੍ਰਕਾਸ਼ਿਤ ਅੰਕੜਿਆਂ ਅਨੁਸਾਰ ਸਾਲ 2018 ਵਿੱਚ ਇਹ ਗਿਣਤੀ 1,08,988 ਸੀ। ਕੈਨੇਡਾ ਦੇ ਐਬਸਫੋਰਡ ਸ਼ਹਿਰ ਵਿੱਚ ਬਲੂਬੇਰੀ ਦੀ ਕਾਸ਼ਤ ਕਰ ਰਹੀ ਪੰਜਾਬੀ ਮੂਲ ਦੀ ਹਰਜੀਤ ਕੌਰ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਬਹੁਤ ਵਧੀਆ ਹੈ, ਪਰ ਇਸ ਵਿੱਚ ਸੁਧਾਰਾਂ ਦੀ ਵੱਡੇ ਪੱਧਰ ਤੇ ਲੋੜ ਹੈ।
ਹਰਜੀਤ ਕੌਰ ਦਾ ਕਹਿਣਾ ਹੈ ਕਿ ਖੇਤੀ ਵਿੱਚ ਕੰਮ ਕਰਦੇ ਕਾਮੇ ਅਕਸਰ ਹੀ ਮਿਨੀਮਮ ਵੇਜ ਉੱਤੇ ਕੰਮ ਕਰਦੇ ਨੇ। ਬਹੁਤ ਸਾਰੇ ਲੋਕ ਕੈਨੇਡਾ ਆਉਣ ਤੋਂ ਬਾਅਦ ਪਿੱਛੇ ਪੈਸੇ ਭੇਜਣ ਦੇ ਸੁਪਨੇ ਲੈ ਕੇ ਆਉਂਦੇ ਨੇ। ਕੈਨੇਡਾ ਵਿੱਚ ਮਹਿੰਗਾਈ ਬਹੁਤ ਵੱਧ ਗਈ ਹੈ ਅਤੇ ਕਾਮਿਆਂ ਦਾ ਅਜਿਹੇ ਵਿੱਚ ਗੁਜ਼ਾਰਾ ਬਹੁਤ ਮੁਸ਼ਕਲ ਹੋ ਗਿਆ ਹੈ। ਇਸ ਰਿਪੋਰਟ ਬਾਰੇ ਗੱਲਬਾਤ ਕਰਦਿਆਂ ਬਰੈਂਪਟਨ ਸ਼ਹਿਰ ਵਿੱਚ ਪੰਜਾਬੀ ਮੂਲ ਦੇ ਸਕੂਲ ਟਰੱਸਟੀ ਸਤਪਾਲ ਜੌਹਲ ਦਾ ਕਹਿਣਾ ਹੈ ਕਿ ਇਹ ਰਿਪੋਰਟ ਕਾਮਿਆਂ ਦੇ ਸ਼ੋਸ਼ਣ ਦਾ ਜ਼ਿਕਰ ਤਾਂ ਕਰਦੀ ਹੈ, ਪਰ ਇਸ ਪ੍ਰੋਗਰਾਮ ਤਹਿਤ ਜੋ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਹੈ, ਉਸ ਬਾਰੇ ਕੋਈ ਜ਼ਿਕਰ ਨਹੀਂ। ਜੌਹਲ ਦਾ ਦਾਅਵਾ ਹੈ ਕਿ ਉਹ ਲੰਘੇ 8 ਸਾਲਾਂ ਤੋਂ ਵੱਖ-ਵੱਖ ਮਿਨਿਸਟਰਜ਼ ਸਣੇ ਪ੍ਰਧਾਨ ਮੰਤਰੀ ਨੂੰ ਵੀ ਇਸ ਪ੍ਰੋਗਰਾਮ ਵਿੱਚ ਹੋ ਰਹੀ ਲੁੱਟ-ਖਸੁੱਟ ਬਾਰੇ ਚਿੱਠੀਆਂ ਲਿਖ ਰਹੇ ਨੇ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਗੱਲਬਾਤ ਦੌਰਾਨ ਜੌਹਲ ਨੇ ਦੱਸਿਆ ਸੀ ਕਿ ਉਹਨਾਂ ਨੇ 17 ਜੁਲਾਈ ਨੂੰ ਪ੍ਰਧਾਨ ਮੰਤਰੀ ਨੂੰ ਇੱਕ ਵਾਰ ਫਿਰ ਤੋਂ ਚਿੱਠੀ ਲਿਖੀ, ਜਿਸ ਤੋਂ ਬਾਅਦ ਅਗਸਤ ਦੌਰਾਨ ਸਰਕਾਰ ਦੇ ਸਖਤੀ ਕਰਨ ਦੇ ਬਿਆਨ ਆਏ ਨੇ। ਸਰਕਾਰ ਨੇ ਟੈਂਪਰੇਰੀ ਫੋਰਨ ਵਰਕਰਜ਼ ਉੱਤੇ 20% ਦਾ ਕੈਪ ਲਾਉਣ ਦੀ ਨੀਤੀ ਨੂੰ ਲਾਗੂ ਕਰਨਾ, LMIA ਨੂੰ ਪ੍ਰੋਸੈਸ ਕਰਦੇ ਸਮੇਂ ਹਾਈ ਰਿਸਕ ਵਾਲੇ ਖੇਤਰਾਂ ਵਿੱਚ ਸਖਤ ਨਿਗਰਾਨੀ ਕਰਨਾ ਅਤੇ ਅਰਜ਼ੀ ਫੀਸਾਂ ਨੂੰ ਵਧਾਉਣ ਤੇ ਵਿਚਾਰ ਕਰਨ ਜਿਹੇ ਕਦਮਾਂ ਦੀ ਗੱਲ ਆਖੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਕਲੋਨਾ ਸ਼ਹਿਰ ਵਿੱਚ ਵਾਈਨ ਉਤਪਾਦਨ ਦਾ ਮਸ਼ਹੂਰ ਪੰਜਾਬੀ ਮੂਲ ਦੇ ਕਰਨੈਲ ਸਿੱਧੂ ਦਾ ਕਹਿਣਾ ਹੈ ਕਿ ਉਹ UN ਦੀ ਇਸ ਰਿਪੋਰਟ ਨਾਲ ਸਹਿਮਤ ਨੇ। ਕਰਨੈਲ ਸਿੱਧੂ ਮੁਤਾਬਕ ਕਾਮਿਆਂ ਦੇ ਸ਼ੋਸ਼ਣ ਦਾ ਇੱਕ ਵੱਡਾ ਕਾਰਨ ਆਪਣੇ ਹੱਕਾਂ ਬਾਰੇ ਜਾਣਕਾਰੀ ਨਾ ਹੋਣਾ ਹੈ। ਸਿੱਧੂ ਇਸ ਦਾ ਇੱਕ ਸੌਖਾ ਹੀ ਹੱਲ ਸੁਝਾਉਂਦੇ ਨੇ। ਕਰਨੈਲ ਸਿੱਧੂ ਅਤੇ ਸਤਪਾਲ ਜੌਹਲ ਦਾ ਮੰਨਣਾ ਹੈ ਕਿ ਬਹੁਤ ਸਾਰੇ ਲੋਕ PR ਹਾਸਲ ਕਰਨ ਲਈ ਵੀ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਨੇ ਅਤੇ ਜੇਕਰ ਸਰਕਾਰ PR ਦੀ ਅਰਜ਼ੀ ਵਿੱਚ ਰੁਜ਼ਗਾਰ ਦਾਤੇ ਦੀ ਨਿਰਭਰਤਾ ਖਤਮ ਕਰ ਦੇਵੇ ਤਾਂ ਇਹ ਮਸਲਾ ਸੌਖਿਆਂ ਹੀ ਸੁਲਝ ਸਕਦਾ ਹੈ। ਜਿੱਥੇ ਕੈਨੇਡਾ ਵਿੱਚ ਕੰਮ ਦਾ ਮਿਲਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉੱਥੇ ਹੀ ਇਸ ਪ੍ਰੋਗਰਾਮ ਤਹਿਤ ਵੱਡੀ ਗਿਣਤੀ ਵਿੱਚ ਕਾਮਿਆਂ ਦਾ ਆਉਣਾ ਵੀ ਕਈ ਸਵਾਲ ਖੜ੍ਹੇ ਕਰਦਾ ਹੈ। ਗੌਰਤਲਬ ਹੈ ਕਿ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਤਹਿਤ ਖੇਤੀ ਅਤੇ ਗ੍ਰੀਨ ਹਾਊਸ ਵਰਕਰਾਂ ਦੀ ਸਭ ਤੋਂ ਵੱਧ ਡਿਮਾਂਡ ਹੈ। ਖੇਤੀ ਸੈਕਟਰ ਵਿੱਚ ਕਾਮਿਆਂ ਦੀ ਲੋੜ ਬਾਰੇ ਗੱਲਬਾਤ ਕਰਦਿਆਂ ਕਰਨੈਲ ਸਿੱਧੂ ਨੇ ਕਿਹਾ ਕਿ ਬਹੁਤ ਸਾਰੇ ਕੈਨੇਡੀਅਨਜ਼ ਅਤੇ ਵਿਦਿਆਰਥੀ ਆਦਿ ਖੇਤੀ ਦਾ ਕੰਮ ਕਰਨਾ ਪਸੰਦ ਨਹੀਂ ਕਰਦੇ। ਸਿੱਧੂ ਨੇ ਕਿਹਾ ਕਿ ਕੰਮ ਨਾ ਮਿਲਣ ਦੀ ਸ਼ਿਕਾਇਤ ਕਰਨ ਵਾਲੇ ਸਾਡੇ ਨੇੜੇ ਰਹਿੰਦੇ ਲੋਕਾਂ ਲਈ ਸਾਡੇ ਕੋਲ ਦੇਣ ਨੂੰ ਹਮੇਸ਼ਾ ਹੀ ਕੰਮ ਰਹਿੰਦੇ ਨੇ, ਪਰ ਦੇਖਣ ਵਿੱਚ ਆਉਂਦਾ ਹੈ ਕਿ ਬਹੁਤ ਸਾਰੇ ਲੋਕ ਖੇਤੀ ਦਾ ਕੰਮ ਕਰਨਾ ਪਸੰਦ ਹੀ ਨਹੀਂ ਕਰਦੇ। ਫਾਸਟ ਫੂਡ ਚੇਨਾਂ ਅਤੇ ਰੈਸਟੋਰੈਂਟ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ ਦਾ ਇੱਕ ਵੱਡਾ ਸਰੋਤ ਨੇ। ਫੂਡ ਕਾਊਂਟਰ ਅਟੈਂਡੈਂਟ ਦੀ ਗਿਣਤੀ 2018 ਵਿੱਚ 170 ਤੋਂ ਵੱਧ ਕੇ 2023 ਵਿੱਚ 8333 ਦਰਜ ਹੋਈ। ਰੈਸਟੋਰੈਂਟ ਅਤੇ ਹੋਰ ਥਾਵਾਂ ਉੱਤੇ ਵਿਦੇਸ਼ੀ ਕਾਮਿਆਂ ਦੀ ਲੋੜ ਪਿੱਛੇ ਇਹ ਤਰਕ ਦਿੱਤਾ ਜਾਂਦਾ ਹੈ ਕਿ ਕੈਨੇਡੀਅਨਜ਼ ਘੱਟ ਤਨਖਾਹ ਉੱਪਰ ਕੰਮ ਕਰਨਾ ਪਸੰਦ ਨਹੀਂ ਕਰਦੇ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਨਿਯਮਾਂ ਦੇ ਚਲਦਿਆਂ ਸੀਮਿਤ ਘੰਟੇ ਹੀ ਕੰਮ ਕਰ ਸਕਦੇ ਨੇ, ਜਿਸ ਕਾਰਨ ਵਿਦੇਸ਼ੀ ਕਾਮਿਆਂ ਦੀ ਲੋੜ ਪੈਂਦੀ ਹੈ।
ਬੀਤੇ ਦਿਨ ਸੀਐਨ ਅਤੇ ਸੀਪੀਕੇਸੀ ਦੇ ਰੇਲ ਕਾਮਿਆਂ ਨੇ ਆਪਣੀ ਹੜਤਾਲ ਸ਼ੁਰੂ ਕਰ ਦਿੱਤੀ ਹੈ। 10,000 ਦੇ ਕਰੀਬ ਰੇਲ ਕਾਮੇ ਹੜਤਾਲ ਤੇ ਚਲੇ ਗਏ ਨੇ, ਜਿਸ ਉੱਤੇ ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਆਪਣੀ ਟਿੱਪਣੀ ਕੀਤੀ ਹੈ। ਪੀਐਮ ਟਰੂਡੋ ਦਾ ਕਹਿਣਾ ਹੈ ਕਿ ਰੇਲ ਹੜਤਾਲ ਦੇ ਹੱਲ ਬਾਰੇ ਫੈਡਰਲ ਸਰਕਾਰ ਜਲਦ ਅਪਡੇਟ ਦੇਵੇਗੀ। ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਇਸ ਰੇਲ ਵਿਘਨ ਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਕੈਨੇਡਾ ਦੀਆਂ ਦੋ ਸਭ ਤੋਂ ਵੱਡੀਆਂ ਰੇਲ ਕੰਪਨੀਆਂ ਦੇ ਲੌਕਆਊਟ ਨੂੰ ਹੱਲ ਕਰਨ ਲਈ ਫੈਡਰਲ ਸਰਕਾਰ ਕੀ ਕਰ ਰਹੀ ਹੈ, ਇਸ ਬਾਰੇ ਉਹਨਾਂ ਕੋਲ ਜਲਦੀ ਹੀ ਕੁਝ ਕਹਿਣ ਵਾਸਤੇ ਹੋਵੇਗਾ। ਬੀਤੀ ਸਵੇਰ ਕਈ ਦਿਨਾਂ ਤੋਂ ਚੱਲ ਰਹੇ ਲੇਬਰ ਵਿਵਾਦ ਨੂੰ ਹੱਲ ਕਰਨ ਲਈ ਜਾਰੀ ਗੱਲਬਾਤ ਦੀਆਂ ਕੋਸ਼ਿਸ਼ਾਂ ਅਸਫਲ ਹੋਣ ਤੋਂ ਬਾਅਦ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਨੇ 9300 ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਲਈ ਤਾਲਾਬੰਦੀ ਕਰ ਦਿੱਤੀ ਹੈ। ਕਿਊਬੈਕ ਦੇ ਸ਼ੈਰਬਰੁਕ ਵਿੱਚ ਇੱਕ ਨਿਰਮਾਣ ਪਲਾਂਟ ਦਾ ਦੌਰਾ ਕਰਦੇ ਹੋਏ ਟਰੂਡੋ ਨੇ ਕਿਹਾ ਕਿ ਲਿਬਰਲ ਸਰਕਾਰ ਇਸ ਨੂੰ ਹਲਕੇ ਵਿੱਚ ਨਹੀਂ ਲੈ ਰਹੀ ਅਤੇ ਆਰਥਿਕਤਾ ਲਈ ਸਹੀ ਹੱਲ ਲੱਭਣ ਲਈ ਕੰਮ ਕਰ ਰਹੀ ਹੈ। ਕਾਰੋਬਾਰੀ ਸਮੂਹ ਸਰਕਾਰ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਗਾ ਕੇ ਹੜਤਾਲਾਂ ਅਤੇ ਤਾਲਾਬੰਦੀਆਂ ਤੇ ਰੋਕ ਲਗਾਉਣ ਦੀ ਮੰਗ ਕਰ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਰੇਲਵੇ ਸ਼ਟਡਾਊਨ ਦਾ ਆਰਥਿਕਤਾ ਤੇ ਬੇਹੱਦ ਮਾੜਾ ਪ੍ਰਭਾਵ ਪਵੇਗਾ। NDP ਲੀਡਰ ਜਗਮੀਤ ਸਿੰਘ ਕਹਿ ਚੁੱਕੇ ਨੇ ਕਿ ਉਹ ਇਸ ਮਾਮਲੇ ਵਿੱਚ ਸਰਕਾਰ ਵੱਲੋਂ ਬੈਕ ਟੂ ਵਰਕ ਕਾਨੂੰਨ ਲਿਆਉਣ ਜਾਂ ਇਸ ਵਿਵਾਦ ਤੇ ਸਮਝੌਤੇ ਵਿੱਚ ਕਿਸੇ ਕਿਸਮ ਦੇ ਦਖਲ ਦਾ ਸਮਰਥਨ ਨਹੀਂ ਕਰਨਗੇ। ਲੇਬਰ ਮੰਤਰੀ ਸਟੀਵਨ ਮੈਕਨਨ ਦੇ ਬੁਲਾਰੇ ਨੇ ਕਿਹਾ ਕਿ ਮੰਤਰੀ ਰੇਲ ਬੰਦ ਨੂੰ ਲੈ ਕੇ ਸਾਰਾ ਦਿਨ ਮੀਟਿੰਗਾਂ ਦੇ ਵਿੱਚ ਸਨ ਅਤੇ ਮਾਮਲੇ ਤੇ ਨੇੜਿਓਂ ਨਜ਼ਰ ਰੱਖ ਰਹੇ ਸਨ। ਮੈਕਨਨ ਨੇ ਬੀਤੇ ਦਿਨ ਟਵਿੱਟਰ ਦੇ ਉੱਤੇ ਕਿਹਾ ਕਿ ਉਹਨਾਂ ਨੇ ਆਪਣੇ ਅਮਰੀਕੀ ਹਮਰੁਤਬਾ ਨਾਲ ਇਸ ਵਿਘਨ ਅਤੇ ਦੋਵਾਂ ਦੇਸ਼ਾਂ ਲਈ ਰੇਲ ਸੈਕਟਰ ਦੀ ਮਹੱਤਤਾ ਬਾਰੇ ਗੱਲ ਕੀਤੀ। ਟਰੂਡੋ ਨੇ ਸ਼ੈਰਬਰੁਕ ਵਿੱਚ ਇੱਕ ਸੰਖੇਪ ਬਿਆਨ ਦਿੱਤਾ, ਪਰ ਪੱਤਰਕਾਰਾਂ ਤੋਂ ਸਵਾਲ ਨਹੀਂ ਲਏ। ਲਿਬਰਲ ਸਰਕਾਰ ਨੇ ਆਖਰੀ ਵਾਰੀ 2011 ਵਿੱਚ ਮੌਂਟਰੀਅਲ ਦੀ ਬੰਦਰਗਾਹ ਤੇ ਡੌਕ ਵਰਕਰਾਂ ਦੀ ਹੜਤਾਲ ਨੂੰ ਖਤਮ ਕਰਨ ਲਈ ਬੈਕ ਟੂ ਵਰਕ ਕਾਨੂੰਨ ਲਾਗੂ ਕੀਤਾ ਸੀ। ਫੈਡਰਲ ਕੰਜ਼ਰਵੇਟਿਵ ਪਾਰਟੀ ਨੇ ਤਾਲਾਬੰਦੀ ਤੇ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ। ਰੇਲ ਸੇਵਾਵਾਂ ਬੰਦ ਹੋਣ ਦੇ ਨਾਲ ਕੈਨੇਡਾ ਦੇ ਬਹੁਤ ਸਾਰੇ ਕਾਰੋਬਾਰ ਠੱਪ ਹੋ ਗਏ ਨੇ। ਯਾਤਰੀਆਂ ਨੂੰ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਕੁਝ ਅਜਿਹੇ ਕਾਰੋਬਾਰੀ ਨੇ ਜਿਨ੍ਹਾਂ ਨੇ ਟਰੱਕਿੰਗ ਕੰਪਨੀਆਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਉੱਤੇ ਲੇਬਰ ਮੰਤਰੀ ਸਟੀਵ ਮੈਕਨਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਨੇ ਰੇਲ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜ ਦਿੱਤਾ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਰੇਲ ਸੇਵਾਵਾਂ ਬਹਾਲ ਹੋ ਜਾਣਗੀਆਂ। ਲੇਬਰ ਮੰਤਰੀ ਸਟੀਵ ਮੈਕਨਨ ਨੇ ਰੇਲ ਲੇਬਰ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜ ਦਿੱਤਾ ਹੈ ਅਤੇ ਕਿਹਾ ਹੈ ਕਿ ਮੁਲਕ ਦੀ ਮਾਲ ਗੱਡੀ ਸੇਵਾ ਕੁਝ ਦਿਨਾਂ ਵਿੱਚ ਹੀ ਬਹਾਲ ਹੋ ਜਾਵੇਗੀ। ਵੀਰਵਾਰ ਸਵੇਰੇ ਕਈ ਦਿਨਾਂ ਤੋਂ ਚੱਲ ਰਹੇ ਲੇਬਰ ਵਿਵਾਦ ਨੂੰ ਹੱਲ ਕਰਨ ਲਈ ਜਾਰੀ ਗੱਲਬਾਤ ਦੀਆਂ ਕੋਸ਼ਿਸ਼ਾਂ ਅਸਫਲ ਹੋਣ ਤੋਂ ਬਾਅਦ ਸੀਐਨ ਅਤੇ ਸੀਪੀਕੇਸੀ ਨੇ 10,000 ਦੇ ਤਕਰੀਬਨ ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਲਈ ਲੌਕਆਊਟ ਕਰ ਦਿੱਤਾ। ਲੌਕਆਊਟ ਸ਼ੁਰੂ ਹੋਣ ਤੋਂ 17 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਹੀ ਮੈਕਨਨ ਨੇ ਐਲਾਨ ਕੀਤਾ ਕਿ ਉਹ ਉਕਤ ਕਦਮ ਚੁੱਕਣ ਲਈ ਲੇਬਰ ਮੰਤਰੀ ਵਜੋਂ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰ ਰਹੇ ਨੇ।
ਕੈਨੇਡਾ ਲੇਬਰ ਕੋਡ ਦੀ ਧਾਰਾ 107 ਸਰਕਾਰ ਨੂੰ ਕਿਸੇ ਲੇਬਰ ਵਿਵਾਦ ਦਾ ਹੱਲ ਲੱਭਣ ਲਈ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਕੋਲ ਭੇਜਣ ਦੀ ਇਜਾਜ਼ਤ ਦਿੰਦੀ ਹੈ। ਮੈਕਨਿਨ ਨੇ ਕਿਹਾ ਹੈ ਕਿ ਉਹਨਾਂ ਨੇ ਬੋਰਡ ਨੂੰ ਸਮੂਹਿਕ ਸਮਝੌਤਿਆਂ ਦੀਆਂ ਬਾਕੀ ਸ਼ਰਤਾਂ ਦਾ ਨਿਪਟਾਰਾ ਕਰਨ ਅਤੇ ਅੰਤਮ ਬਾਈਂਡਿੰਗ ਆਰਬਿਟ੍ਰੇਸ਼ਨ ਲਾਗੂ ਕਰਨ ਦਾ ਨਿਰਦੇਸ਼ ਦਿੱਤਾ ਹੈ। ਮੈਕਨਿਨ ਨੇ ਕਿਹਾ ਹੈ ਕਿ ਉਹ ਬਹੁਤ ਜਲਦੀ ਇੱਕ ਸਮਝੌਤੇ ਦੀ ਉਮੀਦ ਕਰਦੇ ਨੇ, ਪਰ ਉਹਨਾਂ ਜ਼ੋਰ ਦਿੱਤਾ ਹੈ ਕਿ ਇਹ ਇੱਕ ਸੁਤੰਤਰ ਪ੍ਰਕਿਰਿਆ ਹੈ। ਵਾਰ-ਵਾਰ ਪੁੱਛੇ ਜਾਣ ਤੇ ਕਿ ਕੀ ਰੇਲਾਂ ਚੱਲਣੀਆਂ ਦੁਬਾਰਾ ਕਦੋਂ ਸ਼ੁਰੂ ਹੋਣਗੀਆਂ, ਤਾਂ ਮੰਤਰੀ ਦਾ ਜਵਾਬ ਸੀ, ਕੁਝ ਹੀ ਦਿਨਾਂ ਅੰਦਰ। ਮੈਕਨਿਨ ਨੇ ਕਿਹਾ ਕਿ ਦੋਵਾਂ ਧਿਰਾਂ ਵਿਚਾਲੇ ਸਮਝੌਤੇ ਤੇ ਆਉਣਾ ਹੁਣ ਤੱਕ ਔਖਾ ਰਿਹਾ ਹੈ ਅਤੇ ਗੱਲਬਾਤ ਵਿੱਚ ਖੜੌਤ ਆਈ ਹੈ। ਕਾਰੋਬਾਰੀ ਸਮੂਹ ਪਿਛਲੇ ਕੁਝ ਹਫ਼ਤਿਆਂ ਤੋਂ ਸਰਕਾਰ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਗਾ ਕੇ ਹੜਤਾਲਾਂ ਅਤੇ ਤਾਲਾਬੰਦੀਆਂ ਤੇ ਰੋਕ ਲਗਾਉਣ ਦੀ ਮੰਗ ਕਰ ਰਹੇ ਸਨ। ਉਹਨਾਂ ਦਾ ਕਹਿਣਾ ਹੈ ਕਿ ਇਸ ਰੇਲਵੇ ਸ਼ਟਡਾਊਨ ਦਾ ਆਰਥਿਕਤਾ ਤੇ ਬੇਹੱਦ ਮਾੜਾ ਪ੍ਰਭਾਵ ਪਵੇਗਾ। ਕੈਨੇਡਾ ਦੀ ਰੇਲਵੇ ਐਸੋਸੀਏਸ਼ਨ ਦੇ ਅਨੁਸਾਰ ਉਕਤ ਰੇਲ ਕੰਪਨੀਆਂ ਹਰ ਰੋਜ਼ 1 ਬਿਲੀਅਨ ਡਾਲਰ ਦੇ ਸਮਾਨ ਦੀ ਢੋਆ ਢੁਆਈ ਕਰਦੀਆਂ ਨੇ। ਕੈਨੇਡਾ ਦੇ ਰਸਤੇ ਅਮਰੀਕਾ ਦਾਖਲ ਹੋ ਰਹੇ 16,000 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੌਜੂਦਾ ਵਰ੍ਹੇ ਦੌਰਾਨ ਕਾਬੂ ਕੀਤਾ ਜਾ ਚੁੱਕਾ ਹੈ ਅਤੇ ਸਮੱਸਿਆ ਦੇ ਨਾਲ ਨਜਿੱਠਣ ਲਈ ਅਮਰੀਕਾ ਸਰਕਾਰ ਅਸਾਈਲਮ ਦੇ ਦਾਅਵਿਆਂ ਨੂੰ ਧੜਾਧੜ ਰੱਦ ਕਰ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਅਸਾਈਲਮ ਦੇ ਦਾਅਵੇਦਾਰਾਂ ਉੱਤੇ ਪ੍ਰਭਾਵ ਪੈ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਵੀ ਮੌਜੂਦ ਨੇ। ਸੇਫ ਥਰਡ ਕੰਟਰੀ ਐਗਰੀਮੈਂਟ ਵਿੱਚ ਦੋ ਤਬਦੀਲੀਆਂ ਕਰਦਿਆਂ ਹੁਣ ਪ੍ਰਵਾਸੀਆਂ ਨੂੰ ਪੇਸ਼ੀ ਤੋਂ ਪਹਿਲਾਂ ਵਕੀਲ ਨਾਲ ਸਲਾਹ ਮਸ਼ਵਰਾ ਕਰਨ ਲਈ ਸਿਰਫ 4 ਘੰਟੇ ਦਿੱਤੇ ਜਾਣਗੇ, ਜਦਕਿ ਇਸ ਤੋਂ ਪਹਿਲਾਂ 24 ਘੰਟੇ ਦਾ ਸਮਾਂ ਮਿਲਦਾ ਸੀ। ਸਰਕਾਰੀ ਮੀਡੀਆ ਦੀ ਰਿਪੋਰਟ ਮੁਤਾਬਿਕ ਸੇਫ ਥਰਡ ਕੰਟਰੀ ਐਗਰੀਮੈਂਟ ਤੋਂ ਛੋਟ ਹੋਣ ਦਾ ਦਾਅਵਾ ਸਾਬਿਤ ਕਰਨ ਲਈ ਪ੍ਰਵਾਸੀਆਂ ਨੂੰ ਸਕਰੀਨਿੰਗ ਦੌਰਾਨ ਦਸਤਾਵੇਜ਼ ਪੇਸ਼ ਕਰਨੇ ਹੋਣਗੇ ਅਤੇ ਸਕਰੀਨਿੰਗ ਟਾਲੀ ਨਹੀਂ ਜਾਵੇਗੀ। ਜਦਕਿ ਅਤੀਤ ਵਿੱਚ ਪ੍ਰਵਾਸੀਆਂ ਨੂੰ ਲੋੜੀਂਦੇ ਦਸਤਾਵੇਜ਼ ਇਕੱਤਰ ਕਰਨ ਲਈ ਸਕਰੀਨਿੰਗ ਦਾ ਸਮਾਂ ਅਤੇ ਤਰੀਕ ਮੁਲਤਵੀ ਕਰਵਾਉਣ ਦਾ ਹੱਕ ਸੀ। ਅਮਰੀਕਾ ਅਤੇ ਕੈਨੇਡਾ ਵਿਚਾਲੇ ਹੋਈ ਸੰਧੀ ਵਿੱਚ ਸਾਫ਼ ਦਰਸਾਇਆ ਗਿਆ ਹੈ ਕਿ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਮੁਲਕ ਵਿੱਚ ਪਹਿਲਾਂ ਕਦਮ ਰੱਖਣਗੇ, ਅਸਾਈਲਮ ਦਾ ਦਾਅਵਾ ਵੀ ਉੱਥੇ ਹੀ ਕੀਤਾ ਜਾ ਸਕਦਾ ਹੈ। ਇਸ ਦਾ ਸਾਫ਼ ਮਤਲਬ ਇਹ ਹੈ ਕਿ ਕੈਨੇਡਾ ਪੁੱਜਣ ਮਗਰੋਂ ਅਮਰੀਕਾ ਦਾਖਲ ਹੋਣ ਵਾਲਿਆਂ ਨੂੰ ਅਮਰੀਕਾ ਵਿੱਚ ਪਨਾਹ ਨਹੀਂ ਮਿਲ ਸਕਦੀ, ਪਰ ਇਮੀਗ੍ਰੇਸ਼ਨ ਮਾਹਰਾਂ ਮੁਤਾਬਿਕ ਚੋਰ ਮੋਰੀਆਂ ਹਾਲੇ ਵੀ ਮੌਜੂਦ ਨੇ। ਮੀਡੀਆ ਰਿਪੋਰਟਾਂ ਮੁਤਾਬਿਕ ਕੈਨੇਡਾ ਦੇ ਰਸਤੇ ਅਮਰੀਕਾ ਆ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਮੌਜੂਦਾ ਵਿੱਤੀ ਵਰ੍ਹੇ ਦੌਰਾਨ 65% ਵਾਧਾ ਹੋਇਆ ਹੈ। ਦੂਜੇ ਪਾਸੇ ਦੱਖਣੀ ਬਾਰਡਰ ਰਾਹੀਂ ਮੌਜੂਦਾ ਵਿੱਤੀ ਵਰ੍ਹੇ ਦੌਰਾਨ 13 ਲੱਖ ਪ੍ਰਵਾਸੀ ਅਮਰੀਕਾ ਵਿੱਚ ਦਾਖਲ ਹੋ ਚੁੱਕੇ ਨੇ। ਇਕੱਲੇ ਜੂਨ ਮਹੀਨੇ ਦੌਰਾਨ 83,000 ਤੋਂ ਵੱਧ ਪ੍ਰਵਾਸੀਆਂ ਨੂੰ ਮੈਕਸੀਕੋ ਬਾਰਡਰ ਤੋਂ ਕਾਬੂ ਕੀਤਾ ਗਿਆ। ਅਮਰੀਕਾ ਦੇ ਦੱਖਣੀ ਬਾਰਡਰ ਤੇ ਰੋਜ਼ਾਨਾ ਕਾਬੂ ਕੀਤੇ ਜਾ ਰਹੇ ਪ੍ਰਵਾਸੀਆਂ ਦੀ ਔਸਤ ਗਿਣਤੀ 2,500 ਦੱਸੀ ਜਾ ਰਹੀ ਹੈ ਅਤੇ ਰਾਸ਼ਟਰਪਤੀ ਜੋ ਬਾਈਡਨ ਦੇ ਸੱਤਾ ਸੰਭਾਲਣ ਮਗਰੋਂ ਪਹਿਲੀ ਵਾਰ ਇੱਕ ਮਹੀਨੇ ਦੌਰਾਨ ਰੋਕੇ ਪ੍ਰਵਾਸੀਆਂ ਦੀ ਗਿਣਤੀ ਐਨੇ ਹੇਠਲੇ ਪੱਧਰ ਤੇ ਆਈ ਹੈ।
ਬਾਈਡਨ ਸਰਕਾਰ ਵੱਲੋਂ ਬੀਤੀ 5 ਜੂਨ ਤੋਂ ਬਾਰਡਰ ਏਜੰਟਾਂ ਨੂੰ ਅਸਾਈਲਮ ਦੇ ਦਾਅਵੇ ਰੱਦ ਕਰਨ ਦਾ ਹੱਕ ਦਿੱਤਾ ਗਿਆ, ਜਿਸ ਦਾ ਅਸਰ ਸਾਫ਼ ਨਜ਼ਰ ਆਇਆ। ਦੱਸ ਦਈਏ ਕਿ 4 ਸਾਲ ਪਹਿਲਾਂ ਸਤੰਬਰ 2020 ਵਿੱਚ 40,507 ਪ੍ਰਵਾਸੀਆਂ ਨੂੰ ਬਾਰਡਰ ਤੇ ਰੋਕਿਆ ਗਿਆ ਸੀ, ਜੋ ਬੀਤੇ ਕੁਝ ਵਰ੍ਹਿਆਂ ਦਾ ਸਭ ਤੋਂ ਹੇਠਲਾ ਅੰਕੜਾ ਮੰਨਿਆ ਜਾ ਰਿਹਾ ਹੈ। ਪਰ ਦਸੰਬਰ 2023 ਵਿੱਚ ਸਭ ਤੋਂ ਵੱਧ 2.5 ਲੱਖ ਪ੍ਰਵਾਸੀਆਂ ਨੂੰ ਬਾਰਡਰ ਤੇ ਰੋਕਿਆ ਗਿਆ। ਨਵੰਬਰ ਵਿੱਚ ਹੋਣ ਵਾਲੀਆਂ ਆਮ ਚੋਣਾਂ ਦੇ ਮੱਦੇਨਜ਼ਰ ਨਜਾਇਜ਼ ਪ੍ਰਵਾਸ ਭਖਦਾ ਮੁੱਦਾ ਬਣਿਆ ਹੋਇਆ ਹੈ ਅਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਐਲਾਨ ਕਰ ਚੁੱਕੇ ਨੇ ਕਿ ਸੱਤਾ ਵਿੱਚ ਆਉਣ ਤੇ ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇੰਨੇ ਵੱਡੇ ਪੱਧਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨਾ ਸੰਭਵ ਹੀ ਨਹੀਂ। ਦੂਜੇ ਪਾਸੇ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਵਿੱਚ ਹੋਰ ਕਮੀ ਆ ਸਕਦੀ ਹੈ। ਐਡਮਿੰਟਨ ਦੇ ਬਜਟ ਦੀ ਘਾਟ ਕਰਕੇ 2025 ਦੇ ਵਿੱਚ ਵੱਡੇ ਪ੍ਰਾਪਰਟੀ ਟੈਕਸ ਵਾਧੇ ਦਾ ਖਤਰਾ ਜਤਾਇਆ ਜਾ ਰਿਹਾ ਹੈ। ਐਡਮਿੰਟਨ ਸਿਟੀ ਨੇ ਚੇਤਾਵਨੀ ਦਿੱਤੀ ਹੈ। ਟੈਕਸ ਮਾਲੀਏ ਦੇ ਨਾਲ 88 ਮਿਲੀਅਨ ਡਾਲਰ ਬਜਟ ਅੰਤਰ ਨੂੰ ਕਵਰ ਕਰਨ ਦਾ ਮਤਲਬ ਹੈ ਕਿ 2025 ਦੇ ਵਿੱਚ 13% ਪ੍ਰਾਪਰਟੀ ਟੈਕਸ ਵਿੱਚ ਵਾਧਾ ਹੋਵੇਗਾ, ਜੋ ਕਿ ਲੋਕਾਂ ਵਾਸਤੇ ਚਿੰਤਾਜਨਕ ਖਬਰ ਬਣੀ ਹੋਈ ਹੈ। ਸ਼ਹਿਰ ਦੇ ਅਧਿਕਾਰੀ ਚੇਤਾਵਨੀ ਦੇ ਰਹੇ ਨੇ ਕਿ ਅਗਲੇ ਸਾਲ ਦੀਆਂ ਵਿੱਤੀ ਘਾਟਾਂ ਨੂੰ ਹੱਲ ਕਰਨ ਦੀ ਯੋਜਨਾ ਤੋਂ ਬਿਨਾਂ ਐਡਮਿੰਟਨ ਦੇ ਸਾਲ 2025 ਦੇ ਪ੍ਰਾਪਰਟੀ ਟੈਕਸ ਵਿੱਚ ਵਾਧਾ ਪਹਿਲਾਂ ਤੋਂ ਹੀ ਕਿਤਾਬਾਂ ਤੇ ਕੀਤੇ ਗਏ ਵਾਧੇ ਨਾਲੋਂ ਲਗਭਗ ਦੁੱਗਣਾ ਹੋ ਸਕਦਾ ਹੈ। ਸਿਟੀ ਦੇ ਮੁੱਖ ਵਿੱਤੀ ਅਧਿਕਾਰੀ ਸਟੈਸੀ ਪੈਡਬਰੀ ਨੇ ਕੌਂਸਲ ਦੀ ਕਾਰਜਕਾਰੀ ਕਮੇਟੀ ਨੂੰ ਦੱਸਿਆ ਹੈ ਕਿ ਐਡਮਿੰਟਨ ਨੂੰ 88 ਮਿਲੀਅਨ ਡਾਲਰ ਦੇ ਬਜਟ ਪਾੜੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਹਿੰਗਾਈ, ਮਾਲੀਏ ਦੀ ਕਮੀ ਅਤੇ ਸ਼ਹਿਰ ਦੀਆਂ ਨਵੀਆਂ ਪਹਿਲਕਦਮੀਆਂ ਲਈ ਪੈਸਾ ਸਭ ਕੁਝ ਵੱਧ ਰਿਹਾ ਹੈ। ਸ਼ਹਿਰ ਨੂੰ ਅਗਲੇ ਸਾਲ ਆਪਣੇ ਵਿੱਤੀ ਸਥਿਰਤਾ ਰਿਜ਼ਰਵ ਵਿੱਚ ਪੈਸਾ ਲਗਾਉਣਾ ਪਵੇਗਾ ਤਾਂ ਜੋ ਇਸ ਨੂੰ ਘੱਟੋ-ਘੱਟ ਲੋੜੀਂਦੀ ਬਕਾਇਆ ਵਿੱਚ ਵਾਪਸ ਲਿਆਉਣਾ ਸ਼ੁਰੂ ਕੀਤਾ ਜਾ ਸਕੇ। ਪਰ ਸਾਰੀ ਰਕਮ ਨੂੰ ਟੈਕਸ ਮਾਲੀਏ ਨਾਲ ਕਵਰ ਕਰਨ ਦਾ ਮਤਲਬ ਹੋਵੇਗਾ 13% ਪ੍ਰਾਪਰਟੀ ਟੈਕਸ ਵਾਧਾ ਤੇ ਪੈਡਬਰੀ ਦਾ ਕਹਿਣਾ ਹੈ ਇਹ ਬਹੁਤ ਜ਼ਿਆਦਾ ਹੈ। ਸ਼ਹਿਰ ਨੇ 4 ਸਾਲਾਂ ਦੇ ਬਜਟ ਵਿੱਚ 2025 ਵਿੱਚ 7% ਟੈਕਸ ਵਾਧੇ ਦੀ ਮੰਗ ਕੀਤੀ ਹੈ। ਪੈਡਬਰੀ ਨੇ ਕਿਹਾ ਕਿ ਜਦੋਂ ਇਸ ਗਿਰਾਵਟ ਵਿੱਚ ਬਜਟ ਸਮਾਯੋਜਨ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਤਾਂ ਸਿਟੀ ਸਟਾਫ ਕੌਂਸਲ ਵਿੱਚ ਦੋ ਅੰਕੀ ਨੰਬਰ ਨਹੀਂ ਲਿਆਉਣਾ ਚਾਹੀਦਾ ਅਤੇ ਉਹਨਾਂ ਕੋਲ ਸ਼ਹਿਰ ਦੀਆਂ ਸੇਵਾਵਾਂ ਵਿੱਚ ਪਛਾਣੀਆਂ ਗਈਆਂ ਫੰਡਿੰਗ ਕਮੀਆਂ ਨੂੰ ਦੂਰ ਕਰਨ ਲਈ ਯੋਜਨਾਵਾਂ ਨੇ। ਪਰ ਮੁੱਦਿਆਂ ਦੀ ਸੂਚੀ ਵਿੱਚ ਕੁਝ ਚੀਜ਼ਾਂ ਨੇ, ਜਿਵੇਂ ਕਿ ਲਗਭਗ 13 ਮਿਲੀਅਨ ਡਾਲਰ ਦਾ ਟ੍ਰਾਂਜ਼ਿਟ ਕਿਰਾਇਆ ਮਾਲੀਆ ਅੰਤਰ ਅਤੇ ਫਾਇਰ ਫਾਈਟਰ ਓਵਰਟਾਈਮ ਖਰਚਿਆਂ ਵਿੱਚ 6.2 ਮਿਲੀਅਨ ਡਾਲਰ ਦੀ ਉਮੀਦ।
ਇਹ ਗੁੰਝਲਦਾਰ ਨੇ ਅਤੇ ਹੱਲ ਕਰਨ ਲਈ ਕਈ ਸਾਲ ਲੱਗ ਸਕਦੇ ਨੇ। ਸਾਲ 2022 ਵਿੱਚ ਕੌਂਸਲ ਨੇ ਸ਼ਹਿਰ ਦੇ ਪ੍ਰਸ਼ਾਸਨ ਨੂੰ ਹਰ ਸਾਲ 60 ਮਿਲੀਅਨ ਡਾਲਰ ਦੀ ਬਚਤ ਜਾਂ ਕਟੌਤੀਆਂ ਦਾ ਪਤਾ ਲਗਾਉਣ ਲਈ ਕਿਹਾ ਸੀ, ਜਦੋਂ ਤੱਕ ਕਟੌਤੀਆਂ ਮੁੱਖ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਇੱਕ ਸ਼ਹਿਰ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਈਂਧਨ ਅਤੇ ਬੇੜੇ ਦੇ ਰੱਖ-ਰਖਾਅ ਦੇ ਖਰਚਿਆਂ ਲਈ ਮਹਿੰਗਾਈ ਨੂੰ ਪੂਰਾ ਕਰਨ ਲਈ ਵਾਧੂ ਫੰਡਿੰਗ ਤੋਂ ਬਿਨਾਂ ਬਰਫ਼ ਨੂੰ ਸਾਫ਼ ਕਰਨਾ ਸਲੋ ਹੋ ਜਾਵੇਗਾ, ਬਸੰਤ ਸਵੀਪਿੰਗ ਵਿੱਚ ਦੇਰੀ ਹੋਵੇਗੀ ਅਤੇ ਬੱਸ ਸੇਵਾ ਸਲੋ ਹੋ ਜਾਵੇਗੀ। ਉਸ ਰਿਪੋਰਟ ਦੇ ਵਿੱਚ ਸ਼ਹਿਰ ਨੂੰ ਜਿਨ੍ਹਾਂ ਖਾਸ ਵਿੱਤੀ ਪ੍ਰਭਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਵਿੱਚੋਂ ਜ਼ਿਆਦਾਤਰ ਦਾ ਵੇਰਵਾ ਵੀ ਦਿੱਤਾ ਗਿਆ ਹੈ, ਪਰ ਕੁੱਲ 88 ਮਿਲੀਅਨ ਡਾਲਰ ਵਿੱਚੋਂ ਲਗਭਗ 16.5 ਮਿਲੀਅਨ ਡਾਲਰ ਸਿਰਫ ਇੱਕ ਦਸਤਾਵੇਜ਼ ਦੇ ਵਿੱਚ ਦਿੱਤੇ ਗਏ ਨੇ ਜੋ ਗੁਪਤ ਰੱਖਿਆ ਗਿਆ ਹੈ। ਉਸ ਪੈਸੇ ਵਿੱਚੋਂ 13.2 ਮਿਲੀਅਨ ਡਾਲਰ ਪ੍ਰਸ਼ਾਸਨ ਜਾਂ ਕੌਂਸਲ ਦੁਆਰਾ ਨਿਰਦੇਸ਼ਿਤ ਪਹਿਲਕਦਮੀ ਵਜੋਂ ਸੂਚੀਬੱਧ ਕੀਤੇ ਗਏ ਨੇ ਅਤੇ 3.2 ਮਿਲੀਅਨ ਡਾਲਰ ਬਾਹਰੀ ਕਾਰਕਾਂ ਤੋਂ ਆਉਂਦੇ ਨੇ। ਮੇਅਰ ਅਮਰਜੀਤ ਸੋਹੀ ਦੇ ਅਨੁਸਾਰ ਇੱਕ ਸਾਲ ਬਾਅਦ ਜਦੋਂ ਕੌਂਸਲ ਨੇ ਪ੍ਰਾਪਰਟੀ ਟੈਕਸ ਵਿੱਚ ਸਿਰਫ 9% ਦੇ ਵਾਧੇ ਨੂੰ ਮਨਜ਼ੂਰੀ ਦਿੱਤੀ, ਮੂਲ ਰੂਪ ਵਿੱਚ 2024 ਦੇ ਬਜਟ ਵਿੱਚ 6.6% ਦੇ ਵਾਧੇ ਤੋਂ ਐਡਮਿੰਟੋਨੀਅਨ ਲੋਕ ਟਿਪ ਆਊਟ ਹੋ ਗਏ ਨੇ। ਮੇਅਰ ਨੇ ਸੂਬਾਈ ਸਰਕਾਰਾਂ ਨੂੰ ਸੂਬਾਈ ਮਾਲਕੀ ਵਾਲੀਆਂ ਇਮਾਰਤਾਂ ਤੇ ਪ੍ਰਾਪਰਟੀ ਟੈਕਸਾਂ ਦੀ ਬਜਾਏ ਅਦਾ ਕੀਤੀਆਂ ਗ੍ਰਾਂਟਾਂ ਵਿੱਚ ਕਟੌਤੀਆਂ ਨੂੰ ਵਾਪਸ ਲੈਣ ਦੀ ਵੀ ਮੰਗ ਦੁਹਰਾਈ। ਅਲਬਰਟਾ ਨੇ ਸਾਲ 2019 ਦੇ ਬਜਟ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਦੇਖੀਆਂ ਨੇ ਕਿ ਪ੍ਰੋਵਿੰਸ ਨਗਰਪਾਲਿਕਾਵਾਂ ਨੂੰ ਟੈਕਸਾਂ ਵਿੱਚ ਅਦਾ ਕੀਤੇ ਜਾਣ ਵਾਲੇ ਅੱਧੇ ਹਿੱਸੇ ਦਾ ਭੁਗਤਾਨ ਕਰਦਾ ਹੈ। ਮੇਅਰ ਨੇ ਕਿਹਾ ਹੈ ਕਿ ਸੰਚਿਤ ਰੂਪ ਵਿੱਚ ਐਡਮਿੰਟਨ ਲਗਭਗ 90 ਮਿਲੀਅਨ ਡਾਲਰ ਘੱਟ ਕਮਾਈ ਕਰ ਰਿਹਾ ਹੈ। ਬਜਟ ਫੈਸਲੇ ਹਜੇ ਆਉਣੇ ਨੇ। ਪਤਝੜ ਦੇ ਵਿੱਚ ਸਮਾਯੋਜਨ ਦੀ ਪ੍ਰਕਿਰਿਆ ਸ਼ੁਰੂ ਹੋਣ ਦੇ ਨਾਲ ਇਹ ਬਜਟ ਫੈਸਲੇ ਦਿੱਤੇ ਜਾਣਗੇ। ਸਾਲ ਦੇ ਅੰਤ ਵਿੱਚ ਘਾਟੇ ਲਈ ਇੱਕ ਅਪਡੇਟ ਕੀਤਾ ਅਨੁਮਾਨ ਸਤੰਬਰ ਦੇ ਵਿੱਚ ਮਿਲਣ ਦੀ ਉਮੀਦ ਜਤਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 27% ਮਕਾਨ ਕਿਰਾਏ ਵੱਧ ਸਕਦੇ ਨੇ। ਦਰਅਸਲ ਮਕਾਨ ਮਾਲਕਾਂ ਨੂੰ 27% ਕਿਰਾਇਆ ਵਧਾਉਣ ਦਾ ਹੱਕ ਮਿਲ ਰਿਹਾ ਹੈ। ਭਾਵੇਂ ਇਹ ਮਾਮਲਾ ਸਿਰਫ ਦੋ ਮਕਾਨ ਮਾਲਕਾਂ ਤੱਕ ਹੀ ਸੀਮਿਤ ਹੈ, ਪਰ ਦੇਖਾ ਦੇਖੀ ਹੋਰ ਮਕਾਨ ਮਾਲਕ ਆਪਣੇ ਨੁਕਸਾਨ ਦੀ ਦੁਹਾਈ ਦਿੰਦਿਆਂ ਹੋਇਆਂ ਬਿਲਕੁਲ ਇਸੇ ਕਿਸਮ ਦੀ ਹੀ ਮੰਗ ਕਰ ਸਕਦੇ ਨੇ ਤੇ ਕਿਰਾਏਦਾਰਾਂ ਦਾ ਕਚੁੰਮਰ ਨਿਕਲ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਵਿਕਟੋਰੀਆ ਦੇ ਦੋ ਮਕਾਨ ਮਾਲਕਾਂ ਨੂੰ ਉਸ ਰਕਮ ਤੋਂ ਵੱਧ ਕਿਰਾਇਆ ਵਾਧਾ ਦਿੱਤਾ ਗਿਆ ਹੈ ਜੋ ਕਿ ਕਾਨੂੰਨੀ ਤੌਰ ਤੇ ਮਨਜ਼ੂਰ ਕੀਤੀ ਗਈ ਹੈ, ਜਦੋਂ ਇਹ ਪਤਾ ਲੱਗਾ ਕਿ ਉਹ ਕਿਰਾਏ ਦੀ ਜਾਇਦਾਦ ਤੇ ਵਿੱਤੀ ਨੁਕਸਾਨ ਝੱਲ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿਕਟੋਰੀਆ ਵਿਖੇ ਸਾਹਮਣੇ ਆਏ ਹੈਰਾਨਕੁਨ ਮਾਮਲੇ ਵਿੱਚ ਮਕਾਨ ਮਾਲਕਾਂ ਨੇ ਦਲੀਲ ਦਿੱਤੀ ਕਿ ਵਧੀਆਂ ਵਿਆਜ ਦਰਾਂ ਕਾਰਨ ਉਹਨਾਂ ਨੂੰ ਕਿਸ਼ਤਾਂ ਦੇ ਰੂਪ ਵਿੱਚ $80,000 ਅਦਾ ਕਰਨੇ ਪੈ ਰਹੇ ਨੇ, ਜਦਕਿ ਪਹਿਲਾਂ ਇਹ ਰਕਮ $45,722 ਬਣਦੀ ਸੀ।
ਇੱਕ ਮੀਡੀਆ ਦੀ ਰਿਪੋਰਟ ਮੁਤਾਬਿਕ ਮਕਾਨ ਮਾਲਕਾਂ ਨੇ ਅਕਤੂਬਰ 2021 ਵਿੱਚ ਪਹਿਲੀ ਰੈਂਟਲ ਪ੍ਰਾਪਰਟੀ ਖਰੀਦੀ ਅਤੇ ਉਸ ਵੇਲੇ ਵਿਆਜ ਦਰ 1.9% ਚੱਲ ਰਹੀ ਸੀ, ਪਰ ਜੁਲਾਈ 2023 ਤੱਕ ਵਿਆਜ ਦਾ ਬੋਝ 6.65% ਹੋ ਗਿਆ। ਇਸੇ ਦੌਰਾਨ ਮਕਾਨ ਮਾਲਕਾਂ ਨੇ ਕਿਰਾਏਦਾਰਾਂ ਨਾਲ ਸੰਪਰਕ ਕਰਦਿਆਂ $500 ਪ੍ਰਤੀ ਮਹੀਨਾ ਕਿਰਾਇਆ ਵਧਾਉਣ ਦੀ ਗੱਲ ਕੀਤੀ, ਪਰ ਕਿਰਾਏਦਾਰਾਂ ਨੇ ਨਾਂਹ ਕਰ ਦਿੱਤੀ। ਕਿਰਾਏਦਾਰਾਂ ਨੇ ਦਲੀਲ ਦਿੱਤੀ ਕਿ ਜਾਇਦਾਦ ਵਿੱਚ ਨਿਵੇਸ਼ ਕਰਨ ਵਾਲਿਆਂ ਨੂੰ ਕਈ ਫਾਇਦੇ ਵੀ ਹੁੰਦੇ ਨੇ, ਜਿਸ ਦੇ ਮੱਦੇਨਜ਼ਰ ਕਿਰਾਏ ਵਿੱਚ ਭਾਰੀ ਭਰਕਮ ਵਾਧਾ ਨਾ ਕੀਤਾ ਜਾਵੇ। ਇਸ ਮਗਰੋਂ ਮਕਾਨ ਮਾਲਕਾਂ ਨੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਵਿੱਚ ਮੁਕੱਦਮਾ ਦਾਇਰ ਕਰਦਿਆਂ ਕਿਰਾਏ ਵਿੱਚ 23.5% ਵਾਧਾ ਕਰਨ ਦੀ ਮੰਗ ਕੀਤੀ, ਜਦਕਿ ਕਾਨੂੰਨੀ ਤੌਰ ਤੇ ਸਾਲਾਨਾ 3.5% ਵਾਧਾ ਕੀਤਾ ਜਾ ਸਕਦਾ ਹੈ। ਦੋਹਾਂ ਵਾਧਿਆਂ ਨੂੰ ਜੋੜ ਦਿੱਤਾ ਜਾਵੇ ਤਾਂ ਕਿਰਾਏਦਾਰਾਂ ਤੇ 27% ਵਾਧੇ ਦਾ ਬੋਝ ਪਵੇਗਾ। ਕਿਰਾਏ ਤੇ ਦਿੱਤੇ ਮਕਾਨ 2 ਬੈੱਡਰੂਮ ਵਾਲੇ ਨੇ ਅਤੇ ਕਿਰਾਏ ਵਧਣ ਮਗਰੋਂ ਕਿਰਾਏਦਾਰਾਂ ਨੂੰ $1968 ਅਦਾ ਕਰਨੇ ਪੈਣਗੇ। RTB ਨੇ ਆਪਣੇ ਫੈਸਲੇ ਵਿੱਚ ਲਿਖਿਆ ਹੈ ਕਿ ਮਕਾਨ ਮਾਲਕਾਂ ਦਾ ਵੱਡਾ ਆਰਥਿਕ ਨੁਕਸਾਨ ਹੋ ਰਿਹਾ ਹੈ, ਜੋ ਬਰਦਾਸ਼ਤ ਕਰਨਾ ਸੰਭਵ ਨਹੀਂ। ਫੈਸਲੇ ਵਿੱਚ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਮਕਾਨ ਮਾਲਕਾਂ ਵੱਲੋਂ ਆਪਣੇ ਆਰਥਿਕ ਨੁਕਸਾਨ ਬਾਰੇ ਹਰ ਸਬੂਤ ਪੇਸ਼ ਕੀਤਾ ਗਿਆ ਹੈ ਤੇ ਇਸ ਨੂੰ ਘਟਾਉਣ ਲਈ ਕਿਰਾਏ ਵਿੱਚ ਵਾਧਾ ਲਾਜ਼ਮੀ ਹੈ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਕਿ ਰਿਹਾਇਸ਼ ਦੇ ਸੰਕਟ ਨਾਲ ਨਜਿੱਠਣ ਲਈ ਹਰ ਸੰਭਵ ਕਦਮ ਚੁੱਕਿਆ ਜਾ ਰਿਹਾ ਹੈ। ਰਵੀ ਕਾਹਲੋਂ ਨੇ ਇਹ ਵੀ ਕਿਹਾ ਕਿ 2018 ਮਗਰੋਂ ਮਕਾਨ ਕਿਰਾਇਆਂ ਵਿੱਚ ਵਾਧੇ ਨੂੰ ਮਹਿੰਗਾਈ ਦਰ ਤੋਂ ਹੇਠਾਂ ਰੱਖਣ ਵਿੱਚ ਸਫਲਤਾ ਮਿਲੀ ਹੈ। ਮਕਾਨ ਕਿਰਾਇਆਂ ਵਿੱਚ 27% ਵਾਧੇ ਬਾਰੇ ਉਨ੍ਹਾਂ ਕਿਹਾ ਕਿ ਇਹ ਗੈਰ ਸਾਧਾਰਨ ਵਾਧਾ ਸਾਬਕਾ ਸਰਕਾਰ ਦੀ ਨੀਤੀ ਕਾਰਨ ਸੰਭਵ ਹੋਇਆ ਹੈ। ਬਿਨਾਂ ਸ਼ੱਕ ਲੋਕਾਂ ਦੇ ਮਨ ਵਿੱਚ ਸਵਾਲ ਉੱਠ ਰਹੇ ਨੇ ਅਤੇ ਹਾਊਸਿੰਗ ਮੰਤਰਾਲੇ ਵੱਲੋਂ ਨੀਤੀ ਦੀ ਸਮੀਖਿਆ ਕੀਤੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਾਮਲਿਆਂ ਦੇ ਨਾਲ ਮਿਲਦੇ ਜੁਲਦੇ ਹੋਰ ਕਿੰਨੇ ਕੁ ਮਾਮਲੇ ਸਾਹਮਣੇ ਆਉਂਦੇ ਨੇ ਤੇ ਫਿਰ ਉਸ ਤੋਂ ਬਾਅਦ ਸਰਕਾਰ ਕੀ ਫੈਸਲਾ ਲਵੇਗੀ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।